ਹਾਂਜੀ, ਕੀ ਹਾਲ ਚਾਲ ਨੇ? ਤੇ ਅੱਜ ਆਇਆ ਮੋਗੇ ਏਰੀਏ 'ਚ ਜੱਸੀ ਮਸ਼ੀਨ ਦੀ ਰਿਪੇਅਰ ਕਰਨ। ਲੱਗੇ ਆ ਮਸ਼ੀਨ ਖੋਲ੍ਹਣ, ਐਸਰ ਸੂਸਰ ਖੋਲ੍ਹੀ ਖਾਲੀ ਸਕੂਟਰ ਤੇ ਪੁਲੀ ਪਾਲੀ ਕੱਢ ਲਈ। ਇੱਕ ਇਹਦੀਆਂ ਗੇਅਰ ਰਾਡਾਂ ਬਹੁਤ ਟਾਈਟ ਨੇ, ਮਤਲਬ ਬਹੁਤ ਬੁਰਾ ਹਾਲ ਆ। ਰਬੜ ਰੁਬੜ ਵੀ ਪੱਟੀਆਂ ਪਈਆਂ ਨੇ ਸਾਰੀਆਂ, ਬਾਹਰੇ ਕੱਢਿਆ ਪਿਆ ਸਾਰਾ ਜੁਗਾੜ। ਤੇ ਇੱਕ ਕੰਪਰੈਸਰ ਦਾ ਕੰਮ ਕਰਾਉਣਾ, ਤੇਲ ਆਉਂਦਾ ਉਹ 'ਚ ਟੈਂਕੀ 'ਚ, ਹਵਾ ਵਾਲੀ 'ਚ।
ਉਹ ਨਹੀਂ, ਅਸੀਂ ਕੰਮ ਲੱਗ ਗਏ ਸੀਗੇ ਯਾਰ, ਮਸ਼ੀਨ ਬਾਹਰ ਕੱਢੀ ਆ। ਹਾਂ।
ਬਾਕੀਆਂ ਮਸ਼ੀਨਾਂ ਵਧੀਆ ਨੇ, ਫੈਂਟਰ ਫੁੰਟਰ ਬਹੁਤ ਉੱਚੇ ਨੇ ਇਹਨਾਂ ਦੇ। SMS ਲਵਾਇਆ ਸੀ, ਗੁੱਟ ਸਟਾਪ ਆ ਟੁੱਟ ਗਏ ਤੇ ਬੈਲਟ ਲਹਿ ਗਈ, ਪਤਾ ਲੱਗਿਆ ਨਹੀਂ ਬੰਦੇ ਨੂੰ ਚਲਾਉਣ, ਉਹ ਸੈਂਸਰ ਜਿਹਾ ਲੱਗਿਆ ਹੋਇਆ ਸੀ, ਗੌਰ ਕੀਤੀ ਨਹੀਂ। ਫਿਰ ਇਹ ਨਵੇਂ ਪਾਏ ਆ ਸਾਰੇ ਇਹਨਾਂ ਨੇ ਦੁਬਾਰੇ। ਇੰਜਨ ਇਹ ਤੇ 02 ਆ। ਇੱਕ ਇੰਜਨ ਦੀ ਇੱਧਰਲੀ ਸੀਲ ਪਾਉਣੀ ਆ, ਬੈਲ ਹਾਊਸਿੰਗ ਵਾਲੀ ਅੰਦਰਲੀ। ਪੰਪ ਵੀ ਖੋਲ੍ਹਣਾ ਇਹਦਾ, ਇਹ ਉਹ ਤਾਂ ਨਾਲ ਹੀ ਖੁੱਲ੍ਹ ਚਲੋ, ਕੰਪਰੈਸਰ ਵੀ ਖੋਲ੍ਹਣਾ ਇਹਦਾ, ਪੰਪ ਦਿਖਾਉਣਾ ਇਹਨਾਂ ਨੇ। ਇੱਕ ਕਲੱਚ ਸਾਲਾ ਉਹ ਮਾਰਦਾ, ਜਦੋਂ ਗੇਅਰ ਪਾ ਕੇ ਛੱਡਣ ਨੂੰ ਜਾਂਦੇ ਆ ਤਾਂ ਮਸ਼ੀਨ ਟੱਪਣ ਲੱਗ ਜਾਂਦੀ ਹੈ। ਕੀ ਹੋ ਗਿਆ ਹੈ?
ਖੁਰਲੀ ਅੜ ਗਈ ਇਹ ਤੋਂ।
ਕੋਈ ਡੰਗਰ ਬੰਨ੍ਹ ਦੋ ਮੂਹਰੇ ਖਿੱਚ ਲੂ ਹੈਂ। ਤੇ ਆਪਾਂ ਜਿਹੜੀ ਇੰਸਟਾ ਤੇ ਰੀਲ ਪਾਈ ਸੀ, ਉਹ 'ਚ ਇੱਕ ਵੀਰ ਕਹਿੰਦਾ ਵੀ ਝੂਟਾ ਤੁਸੀਂ ਜਿਹੜੇ ਹਿਸਾਬ ਨਾਲ ਕਰ ਲਿਆ, ਜਿਵੇਂ ਆਪਾਂ ਆਰਮਾਂ ਛੇੜੀਆਂ ਨੇ ਉਹਦੀਆਂ, ਤੇ ਬੈੱਡ ਸਾਫਟਾਂ ਤਿਆਰ ਰੱਖਿਓ, ਕਹਿੰਦਾ ਤਕੜੇ ਹੋ ਜਿਓ। ਜਦੋਂ ਆਪਾਂ ਨੂੰ ਕਰਨਾ ਆਉਂਦਾ ਤਾਂ ਆਪਾਂ ਸਾਰਾ ਕੁਛ ਹੀ ਕਰ ਸਕਦੇ ਹਾਂ, ਹਨਾ ਵੀ ਇਹ ਕੋਈ ਗੱਲਾਂ ਨਹੀਂ ਹੁੰਦੀਆਂ ਵੀ ਬੇਤੁਕੀਆਂ ਗੱਲਾਂ। ਤੇ ਆਪਾਂ ਕਿਸੇ ਨੂੰ ਬੋਲਦੇ ਨਹੀਂ ਹੁੰਦੇ, ਆਪਾਂ ਤਾਂ ਚੁੱਪੇ ਕਰਦੇ ਵੀ ਚੱਲ ਛੱਡ ਪਰੇ ਯਾਰ, ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਇਹ ਰਬੜਾਂ ਰੁਬੜਾਂ ਵੀ ਸਾਰੀਆਂ ਖਤਮ ਕਰੀਆਂ ਪਈਆਂ ਨੇ। ਇੱਕ ਇਹ ਨਵੀਆਂ ਦੀ ਕਮੀ ਹੈ ਜੱਸੀਆਂ 'ਚ। ਜਦੋਂ ਵੀ ਆਹ ਰਬੜ ਹੁੰਦੀ ਆ, ਐਂ ਦੇਖੋ ਵੀ ਅਸੀਂ ਪ੍ਰਾਕਟੀ ਦੇ ਵਿੱਚ ਪਹਿਲਾਂ ਹੀ ਘੁੱਟ ਕੇ ਸੱਤਿਆਨਾਸ਼ ਕਰਿਆ ਪਿਆ ਹੁੰਦਾ।
ਮੱਕੀ ਦਾ ਸੀਜ਼ਨ ਲੱਗਿਆ ਇਹਦਾ ਤੇ ਇੱਕ ਐਤਕੀ ਝੋਨੇ ਦਾ ਲੱਗ ਗਿਆ। ਪਹਿਲਾਂ ਬਾਈਆਂ ਕੋਲ ਟਰੈਕਟਰ ਵਾਲੀ ਮਸ਼ੀਨ ਸੀ। ਏਰੀਆ ਹੈਗਾ ਮੋਗਾ, ਬੱਧਨੀ ਕਲਾਂ ਦੇ ਕੋਲੇ ਪਿੰਡ ਹੈ। ਪਿੰਡ ਦਾ ਮੈਂ ਨਾਂ ਭੁੱਲ ਗਿਆ ਯਾਰ, ਭਲਾ ਜਿਹਾ ਪਿੰਡ ਹੈ। ਆਹ ਦੇਖੋ ਹੁਣ ਇੱਥੇ ਰਾਵੜ ਦਾ ਕੋਈ ਕੰਮ ਨਹੀਂ ਰਿਹਾ, ਖਤਮ ਆ ਇਹ, ਪਹਿਲਾਂ ਹੀ ਵੱਢੀ ਪਈ ਆ। ਬਾਕੀ ਬਚਦੀ ਮਸ਼ੀਨ ਸ਼ੈੱਡ 'ਚ ਹੀ ਹੈ। ਇਹ ਨਾਲ ਲਿਆਂਦਾ ਵਿੱਕੀ ਸਿੰਘ, ਜੋ ਜੋ ਵਿੱਕੀ ਸਿੰਘ। ਹੈ ਉਹਦਾ ਨਿਕਲਿਆ।
ਖੁੱਲੀ ਅੜ ਗਈ ਜੋ ਭੱਜੇ।
ਉਹ ਪੱਤੀਆਂ ਜਿਹਦੀਆਂ ਟਾਈਟ ਵਾਲੀਆਂ ਨੇ ਆਹ, ਤਾਂ ਟੇਢੀ ਜਿਹੀ ਆ ਕੇ ਹੋ ਕੇ ਖੜ ਜਾਂਦੀ ਹੈ।
ਮੈਨੂੰ ਲੱਗਦਾ ਇਹਦੇ
ਹੈ
ਉਹ ਕੂਲਰ ਲਾਉਣ ਦੀ ਤਾਂ ਲੋੜ ਹੀ ਨਹੀਂ ਤੁਰਿਆ।
ਬੈਰਿੰਗ ਆ ਦੂਜਾ ਆਹ ਉੱਥੇ ਰੱਖ ਦਿਓ, ਉੱਥੇ ਉਹ ਇੱਕ ਥਾਂ ਪਿਆ ਸਮਾਨ ਉਹਦਾ, ਇੱਕ ਸਾਈਡ ਤੇ ਰੱਖ ਦਿਓ ਉਹਦੇ।
ਉਹ ਨਿਕਲਿਆ ਓਏ, ਕਿੰਨਾ ਉਰਾਂ ਆ ਗਿਆ ਦੇਖ।
ਖਿੱਚ ਲੈ,
ਆਹ ਰਾੜ ਕਸ਼ੀ ਕਿੰਨਾ ਆਈ ਜਾਂਦਾ।
ਬਾਹਲਾ ਜ਼ੋਰ ਜਿਹਾ ਨਾ ਮਾਰੀ, ਫਿਰ ਚਾਚੀ ਜੀ ਚਿੱਬ ਜੇ ਪੈ ਜਾਂਦੇ ਹੁੰਦੇ ਨੇ।
ਨਾ ਨਾ, ਆਹ ਦੇਖ ਤੇਰੇ ਸਾਹਮਣੇ।
ਜੇ ਅੜਦਾ ਹੋਊ ਫਿਰ ਕੂਲਰ ਲਾ ਲਈ।
ਆਰਾਮ ਨਾਲ ਲਾਉਂਦਾ।
ਵਾਹ ਠੀਕ ਆ। ਉਹ ਵੀ ਇਹ ਦੱਸਦੇ ਤੇ ਕਹਿੰਦੇ ਫਿਲਟਰ ਸਾਫ਼ ਕਰਨ ਲੱਗ ਗਏ ਵੀ ਪਾਈਪ ਨੇ ਤੇਲ ਨਾਲ ਹੀ ਭਰਤਾ ਸਾਰਾ ਫਿਲਟਰ, ਫਿਲਟਰ ਨਵਾਂ ਪਾਉਣਾ ਪਿਆ ਫਿਰ। ਕੰਪਰੈਸਰ ਦਾ ਚੱਲ ਇਹ ਆ ਵੀ ਰਿੰਗ ਪਿਸਟਨ ਜਾਂ ਪੈ ਜੂਗਾ ਉਹਦੀ ਕਿੱਟ ਕੁੱਟ ਜੇ ਸਾਰਾ ਸਮਾਨ ਪੈ ਜੂ। ਤੇ ਤੇਲ ਕਹਿੰਦੇ ਬਹੁਤ ਖਾਂਦੀ ਝੋਨੇ 'ਚ, 10-11 ਲੀਟਰ ਤੋਂ ਮੁੜੀ ਨਹੀਂ ਕਹਿੰਦੇ ਕਿੱਲੇ 'ਚ। ਬੈੱਡ ਬੁੱਡ ਕੱਢ ਲਿਆ ਸਾਰਾ। ਇੱਕ ਮਿੰਟ ਆਉਣਾ ਮੈਂ। ਇੱਕ ਤਾਂ ਇਹਦੇ ਆਹ ਰਬੜ ਰਿੰਗ ਜੇ ਬਾਹਰ ਆਏ ਹੋਏ ਨੇ, ਤੇਲ ਘੱਟ ਸੀ। ਇੱਕ ਕਲੱਚ ਖੋਲ੍ਹਣਾ, ਗੇਅਰ ਰਾਡਾਂ ਟਾਈਟ ਬਹੁਤ ਜ਼ਿਆਦਾ ਸੀ, ਉਹਦਾ ਕਾਰਨ ਤੀ ਆਹ। ਇਹ ਤਿੰਨੇ ਜਾਮ ਨੇ ਪਿੰਨ ਦੇ ਵਿੱਚ, ਇਹ ਪੱਟਣੀ ਆ। ਡੀਜ਼ਲ ਪੰਪ ਖੋਲ੍ਹ ਲਿਆ ਤੇ ਕੰਪਰੈਸਰ, ਬਾਕੀ ਸਾਰੇ ਕੰਮ ਕਰਾਂਗੇ। ਇੱਕ ਬੈੱਡ ਕਰੈਕ ਹੋਇਆ ਹੋਇਆ ਦੋਨੇ ਸਾਈਡਾਂ ਤੋਂ, ਵਿਚਾਲੋਂ ਸਹੀ ਆ। ਮਾੜੇ ਮਾੜੇ ਟੈਲੀਫੋਨ ਛੇੜਦੇ ਨੇ, ਟੇਢੇ ਰਹਿੰਦੇ ਨੇ। ਮੋਹਰ ਨੂੰ ਲਿਆਉਣੇ ਨੇ ਇਹ, ਮੋਹਰ ਨੂੰ ਲਿਆ ਕੇ ਨਾ ਤਾਂ ਬੈੱਡ ਲੈਵਲ 'ਚ ਰਹਿਣ ਲੱਗ ਜੂਗਾ ਤੇ ਨਾਲੇ ਮਗਰੋਂ ਜਿਵੇਂ ਤਿੜਦਾ ਉਹ ਤਿੜਨੋਂ ਹਟ ਜੂਗਾ। ਤਾਂ ਜਾਨਵਰ ਬਹੁਤ ਆਉਂਦੇ ਨੇ। ਲਿਆਓ ਜੀ, ਲਿਆਓ ਜੀ, ਲਿਆਓ ਜੀ। ਇੱਕ ਇਹ ਕਿਸ਼ਤੀ ਨਾਲ ਲੱਗਦੀ ਹੈ ਤੇ ਇਹ ਟੇਢੇ ਜ਼ਿਆਦੇ ਰਹਿੰਦੇ ਆ ਮੂਹਰ ਨੂੰ। ਇੱਥੋਂ ਸੱਲ ਮਾਰ ਕੇ, ਮਤਲਬ ਸੁਰਾਖ ਪਿੱਛੇ ਨੂੰ ਲਿਆ ਕੇ, ਨਾਲੇ ਤਾਂ ਉੱਚੀ ਰਹਿਣ ਲੱਗ ਜੂਗੀ, ਨਾਲੇ ਮੂਹਰੇ ਮਗਰ ਘੱਟ ਜਾਣ ਲੱਗ ਜੂਗੀ, ਚਾਲ ਜਾਣੀ ਕਿ ਸਹੀ ਜੀ ਹੋ ਜੂਗੀ। ਤੇ ਸਟਾਪ ਆਕਰ ਵੀ ਇਹਨਾਂ ਦੇ ਟੁੱਟ ਗਏ ਤੇ ਨਵੇਂ ਲਵਾਏ ਹੋਏ ਨੇ, ਇਹ ਫਿੱਟ ਕਰਨੇ। ਢਿੱਲ ਢੁੱਲ ਜ਼ਿਆਦੇ ਆ ਉੱਪਰ ਥੱਲੇ ਨੂੰ ਵੀ। ਇੱਕ ਆਹ ਇੱਕ ਸਾਈਡ ਦਾ ਟਾਇਰ ਵੱਧ ਘਸਾਉਂਦੀ, ਇੱਕ ਆਹ ਰਾਡ ਬਦਲਣੀ ਆ। ਇਹ ਸੱਟ ਫੁੱਟ ਵੱਜੀ ਹੋਈ ਆ, ਲਾਗ ਜੀ ਹੈ ਤੇ ਫਿਰ ਲੀਕ ਹੋਣੋਂ ਨਹੀਂ ਹਟਦਾ ਜੈਕ। ਸਾਰਾ ਖੁੱਲ੍ਹ ਗਿਆ ਸਮਾਨ। ਚਲੋ ਜੀ, ਇੱਕ ਆਹ ਤੰਗਲੀ ਨਹੀਂ ਸਹੀ ਬਣਾਈ ਹੋਈ, ਇਹ ਸੈੱਟ ਕਰਨੀ ਆ। ਮਾਲ ਇਹ 'ਚ ਹੀ ਫਸੀ ਗਿਆ, ਗਾਂਹ ਤਾਂ ਗਈ ਨਹੀਂ। ਆਹ ਸਰੀਏ ਬਣਾਏ ਹੋਏ ਨੇ ਇਸ ਤਰ੍ਹਾਂ ਦੇ ਬੈਂਡ ਪਾ ਕੇ। ਠੀਕ ਹੈ ਜੀ, ਤੇ ਧੰਨਵਾਦ। ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।